ਹੜ੍ਹ ਦੇ ਵਿੱਚ ਆ ਤੇ ਪਾਣੀ ਜਦੋਂ ਆਇਆ, ਪਹਿਲਾਂ ਚੰਗੀ ਭਲੀ ਸੀ।
ਹੂੰ।
ਜਦੋਂ ਪਾਣੀ ਆਇਆ, ਉਹ ਗਮ ਨਾਲ ਹੀ ਇਹਦਾ ਪਾਸਾ ਖੜ ਗਿਆ।
ਹੂੰ।
ਬਲੱਡ ਵੱਧ ਗਿਆ ਨਾ ਕਿਤੇ।
ਹੂੰ।
ਤੇ ਬੇੜੀ ਆਈ ਨਹੀਂ ਕੋਈ ਸਾਡੇ ਤੋਂ, ਛੇਤੀ ਛੇਤੀ ਖੜਿਆ ਨਹੀਂ ਗਿਆ ਕਿਤੇ।
ਹੂੰ।
ਭਾਈ, ਇਹ ਹਾਲਾਤ ਇਹਨਾਂ ਦੇ ਬਹੁਤ ਮਾੜੇ ਆ ਜੀ। ਪਾਣੀ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ, ਉਦੋਂ ਵੀ ਇਹਨਾਂ ਦੇ ਕਮਰਿਆਂ ਦਾ ਨੁਕਸਾਨ ਹੋ ਗਿਆ। ਐਤਕੀ ਵੀ ਪਾਣੀ ਆਇਆ ਤੇ ਕੰਧਾਂ ਕੁੰਧਾਂ ਡਿੱਗ ਪਈਆਂ।
ਹਾਂਜੀ।
ਜੋ ਘਰ ਦਾ ਸਾਰਾ ਸਮਾਨ ਸੀ, ਘਰ ਦਾ ਸਾਰਾ ਸਮਾਨ ਵੀ ਇਹਨਾਂ ਦਾ ਖਰਾਬ ਹੋ ਗਿਆ।
ਠੀਕ ਹੈ ਜੀ।
ਜੋ ਬੈੱਡ ਵਗੈਰਾ ਸੀ, ਰਜਾਈਆਂ ਰਜੋਈਆਂ ਪਾਣੀ ਦੇ ਨਾਲ ਸਾਰੀਆਂ ਭਿੱਜ ਗਈਆਂ। ਉਸ ਤੋਂ ਬਾਅਦ ਇਹਨਾਂ ਦੀ ਮਾਤਾ ਹੀ, ਦੋ ਦਿਨ ਜਿੱਦਣ ਪਾਣੀ ਆਇਆ ਉਸ ਦਿਨ ਉਹ ਹੌਕਾ ਹੀ ਲੈ ਗਏ।
ਠੀਕ ਹੈ। ਹਾਂਜੀ।
ਹੌਕਾ ਲੈ ਗਏ ਤੇ ਉਹ ਬਿਮਾਰ ਪੈ ਗਏ। ਦੋ ਦਿਨ ਤੇ ਉਹਨਾਂ ਨੂੰ ਲੈ ਕੇ ਲੈ ਕੇ ਨਹੀਂ ਇੱਥੋਂ ਜਾ ਪਾਏ।
ਠੀਕ ਹੈ ਜੀ।
ਤੀਜੇ ਦਿਨ ਬਾਅਦ ਲੈ ਕੇ ਗਏ ਜਦੋਂ, ਤੇ ਉਸ ਤੋਂ ਜਾਂਦੇ ਜਾਂਦੇ ਬਹੁਤ ਜ਼ਿਆਦਾ ਡਾਊਨ ਹੋ ਗਏ। ਉਹਨਾਂ ਤੇ ਬਹੁਤ ਜ਼ਿਆਦਾ ਪੈਸਾ ਲੱਗਾ ਇਹਨਾਂ ਦਾ।
ਠੀਕ ਹੈ।
ਹਾਂਜੀ, ਉਸ ਤੋਂ ਪਹਿਲਾਂ ਇਹਨਾਂ ਦਾ ਬੇਟਾ ਹੀ, ਬੇਟਾ ਦੀ ਡੈਥ ਹੋ ਗਈ ਸੀ ਤੇ ਉਹਦੇ ਤੇ ਘੱਟੋ ਘੱਟ ਵੀ ਇਹਨਾਂ ਨੇ ਆਪਦੀ ਜ਼ਮੀਨ ਵੇਚ ਕੇ ਘੱਟੋ ਘੱਟ ਵੀ ਤੇ ਪੰਜ ਛੇ ਲੱਖ ਰੁਪਏ ਲਾਇਆ ਜੀ।
ਅੱਛਾ ਜੀ।
ਉਦੋਂ ਵੀ ਇਹਨਾਂ ਦਾ ਬਹੁਤ ਜ਼ਿ- ਛੋਟੀ ਉਮਰ ਦੇ ਵਿੱਚ ਐਕਸੀਡੈਂਟ ਹੋ ਗਿਆ ਸੀ ਦੋ ਤਿੰਨ ਸਾਲ ਪਹਿਲਾਂ ਜੀ।
ਛੋਟੀ ਉਮਰ 'ਚ ਗੁਜ਼ਰ ਗਿਆ ਬੇਟਾ ਫਿਰ?
ਹਾਂਜੀ, ਤੇ ਹੁਣ ਵੀ ਇਹਨਾਂ ਦੇ ਕਮਰੇ ਪੰਜ ਜੀ ਆ ਜੀ, ਮਾਤਾ ਦੇ ਨੇ ਪੰਜ ਜੀ, ਪੰਜ ਪਰਿਵਾਰ ਮੈਂਬਰ ਆ ਤੇ ਇੱਕ ਕਮਰਾ ਏ।
ਠੀਕ ਹੈ।
ਕਮਰੇ ਦੇ ਹਾਲਤ ਤੁਸੀਂ ਦੇਖ ਹੀ ਲਏ ਆ ਜੀ, ਬਹੁਤ ਮਾੜੇ ਆ। ਤੇ ਅਸੀਂ ਤੇ ਦਾਨੀ ਸੱਜਣਾ ਅੱਗੇ ਅਰਦਾਸ ਇਹ ਬੇਨਤੀ ਕਰਦੇ ਆ ਜੀ ਵੀ ਇਹਨਾਂ ਨੂੰ ਇੱਕ ਜਾਂ ਦੋ ਕਮਰੇ ਪਾ ਕੇ ਦਿੱਤੇ ਜਾਣ, ਇੱਕ ਰਸੋਈ ਪਾ ਕੇ ਦਿੱਤੀ ਜਾਵੇ ਜੀ।
ਹੂੰ। ਠੀਕ ਹੈ।
ਜਿਹੜਾ ਇਹਨਾਂ ਦਾ ਪਹਿਲਾ ਕਮਰਾ, ਉਹ ਵੀ ਸਾਰਾ ਕਮਰਾ ਪਾਟਾ ਪਿਆ ਜੀ।
ਬੀਬੀ, ਠੀਕ ਆ ਹੁਣ? ਹਾਂ, ਉੱਚੀ ਸਾਰੀ ਬੋਲ। ਹਾਂ। ਹਾਂ, ਮਾਤਾ ਨਾਂ ਕੀ ਆ?
ਨਾਮ ਪੁੱਛੋ ਮਾਤਾ ਦਾ, ਨਾਂ ਕੀ ਹੈ? ਨਾਂ ਕੀ ਮਾਤਾ ਦਾ, ਨਾਂ ਕੀ ਹੈ? ਹੂੰ।
ਨਾ ਭੁੱਲ ਗਈ ਆ।
ਕੀ ਨਾਮ ਵੈਸੇ?
ਗਮਲਾ।
ਬਿਮਲਾ, ਹਾਂ। ਤੇ ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਹਾਂਜੀ, ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ। ਹੂੰ।
ਠੀਕ ਹੈ, ਇਹਨਾਂ ਦੇ ਗੁਆਂਢ 'ਚ ਹੋ ਤੁਸੀਂ?
ਹਾਂਜੀ, ਮੈਂ ਇਹਨਾਂ ਦੇ ਗੁਆਂਢ ਵਿੱਚ ਰਹਿਣਾ ਜੀ।
ਠੀਕ ਹੈ ਜੀ।
ਪਾ-
ਹਾਂਜੀ ਹਾਂਜੀ। ਇਹ ਕੀ ਹਾਲਾਤ ਹੈ ਬਾਈ ਜੀ ਹੁਣਾਂ ਦੇ ਜੀ?
ਭਾਈ, ਇਹ ਹਾਲਾਤ ਇਹਨਾਂ ਦੇ ਬਹੁਤ ਮਾੜੇ ਆ ਜੀ। ਪਾਣੀ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ, ਉਦੋਂ ਵੀ ਇਹਨਾਂ ਦੇ ਕਮਰਿਆਂ ਦਾ ਨੁਕਸਾਨ ਹੋ ਗਿਆ। ਐਤਕੀ ਵੀ ਪਾਣੀ ਆਇਆ ਤੇ ਕੰਧਾਂ ਕੁੰਧਾਂ ਡਿੱਗ ਪਈਆਂ।
ਹਾਂਜੀ।
ਜੋ ਘਰ ਦਾ ਸਾਰਾ ਸਮਾਨ ਸੀ, ਘਰ ਦਾ ਸਾਰਾ ਸਮਾਨ ਵੀ ਇਹਨਾਂ ਦਾ ਖਰਾਬ ਹੋ ਗਿਆ।
ਠੀਕ ਹੈ ਜੀ।
ਜੋ ਬੈੱਡ ਵਗੈਰਾ ਸੀ, ਰਜਾਈਆਂ ਰਜੋਈਆਂ ਪਾਣੀ ਦੇ ਨਾਲ ਸਾਰੀਆਂ ਭਿੱਜ ਗਈਆਂ। ਉਸ ਤੋਂ ਬਾਅਦ ਇਹਨਾਂ ਦੀ ਮਾਤਾ ਹੀ, ਦੋ ਦਿਨ ਜਿੱਦਣ ਪਾਣੀ ਆਇਆ ਉਸ ਦਿਨ ਉਹ ਹੌਕਾ ਹੀ ਲੈ ਗਏ।
ਠੀਕ ਹੈ। ਹਾਂਜੀ।
ਹੌਕਾ ਲੈ ਗਏ ਤੇ ਉਹ ਬਿਮਾਰ ਪੈ ਗਏ। ਦੋ ਦਿਨ ਤੇ ਉਹਨਾਂ ਨੂੰ ਲੈ ਕੇ ਲੈ ਕੇ ਨਹੀਂ ਇੱਥੋਂ ਜਾ ਪਾਏ।
ਠੀਕ ਹੈ ਜੀ।
ਤੀਜੇ ਦਿਨ ਬਾਅਦ ਲੈ ਕੇ ਗਏ ਜਦੋਂ, ਤੇ ਉਸ ਤੋਂ ਜਾਂਦੇ ਜਾਂਦੇ ਬਹੁਤ ਜ਼ਿਆਦਾ ਡਾਊਨ ਹੋ ਗਏ। ਉਹਨਾਂ ਤੇ ਬਹੁਤ ਜ਼ਿਆਦਾ ਪੈਸਾ ਲੱਗਾ ਇਹਨਾਂ ਦਾ।
ਠੀਕ ਹੈ।
ਹਾਂਜੀ, ਉਸ ਤੋਂ ਪਹਿਲਾਂ ਇਹਨਾਂ ਦਾ ਬੇਟਾ ਹੀ, ਬੇਟਾ ਦੀ ਡੈਥ ਹੋ ਗਈ ਸੀ ਤੇ ਉਹਦੇ ਤੇ ਘੱਟੋ ਘੱਟ ਵੀ ਇਹਨਾਂ ਨੇ ਆਪਦੀ ਜ਼ਮੀਨ ਵੇਚ ਕੇ ਘੱਟੋ ਘੱਟ ਵੀ ਤੇ ਪੰਜ ਛੇ ਲੱਖ ਰੁਪਏ ਲਾਇਆ ਜੀ।
ਅੱਛਾ ਜੀ।
ਉਦੋਂ ਵੀ ਇਹਨਾਂ ਦਾ ਬਹੁਤ ਜ਼ਿ- ਛੋਟੀ ਉਮਰ ਦੇ ਵਿੱਚ ਐਕਸੀਡੈਂਟ ਹੋ ਗਿਆ ਸੀ ਦੋ ਤਿੰਨ ਸਾਲ ਪਹਿਲਾਂ ਜੀ।
ਛੋਟੀ ਉਮਰ 'ਚ ਗੁਜ਼ਰ ਗਿਆ ਬੇਟਾ ਫਿਰ?
ਹਾਂਜੀ, ਤੇ ਹੁਣ ਵੀ ਇਹਨਾਂ ਦੇ ਕਮਰੇ ਪੰਜ ਜੀ ਆ ਜੀ, ਮਾਤਾ ਦੇ ਸੇ ਨੇ ਪੰਜ ਜੀ, ਪੰਜ ਪਰਿਵਾਰ ਮੈਂਬਰ ਆ ਤੇ ਇੱਕ ਕਮਰਾ ਏ।
ਠੀਕ ਹੈ।
ਕਮਰੇ ਦੇ ਹਾਲਤ ਤੁਸੀਂ ਦੇਖ ਹੀ ਲਏ ਆ ਜੀ, ਬਹੁਤ ਮਾੜੇ ਆ। ਤੇ ਅਸੀਂ ਤੇ ਦਾਨੀ ਸੱਜਣਾ ਅੱਗੇ ਅਰਦਾਸ ਇਹ ਬੇਨਤੀ ਕਰਦੇ ਆ ਜੀ ਵੀ ਇਹਨਾਂ ਨੂੰ ਇੱਕ ਜਾਂ ਦੋ ਕਮਰੇ ਪਾ ਕੇ ਦਿੱਤੇ ਜਾਣ, ਇੱਕ ਰਸੋਈ ਪਾ ਕੇ ਦਿੱਤੀ ਜਾਵੇ ਜੀ।
ਹੂੰ। ਠੀਕ ਹੈ।
ਜਿਹੜਾ ਇਹਨਾਂ ਦਾ ਪਹਿਲਾ ਕਮਰਾ ਉਹ ਵੀ ਸਾਰਾ ਕਮਰਾ ਪਾਟਾ ਪਿਆ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੁਸੀਂ ਤੇ ਪੰਜਾਬ ਸਰਕਾਰ ਤੋਂ ਜਾਂ ਕੇਂਦਰ ਸਰਕਾਰ ਤੋਂ ਜਿਹੜੀਆਂ ਸਹੂਲਤਾਂ ਮਿਲਦੀਆਂ, ਉਹ ਵੀ ਜ਼ਰੂਰ ਮਿਲਣੀਆਂ ਚਾਹੀਦੀਆਂ ਇਸ ਪਰਿਵਾਰ ਨੂੰ ਜਿਹੜੀਆਂ ਜਿਹੜੀ ਲੋੜੀਂਦੀਆਂ।
ਮਿਲਣੀਆਂ ਚਾਹੀਦੀਆਂ ਬਿਲਕੁਲ ਜੀ, ਬਿਲਕੁਲ ਮਿਲਣੀਆਂ ਚਾਹੀਦੀਆਂ। ਅਜੇ ਤੱਕ ਆਏ ਸੀ, ਇੱਕ ਦਿਨ ਆਏ ਸੀ ਸਰਪੰਚ ਸਾਹਿਬ, ਉਹ ਆਏ ਦੇਖ ਕੇ ਚਲ ਗਏ, ਪਤਾ ਨਹੀਂ ਲਿਖ ਕੇ ਇਹਨਾਂ ਦਾ ਲੈ ਕੇ ਗਏ ਜਾਂ ਨਹੀਂ ਲਿਖ ਕੇ ਗਏ, ਆਏ ਜ਼ਰੂਰ ਸੀ, ਦੇਖ ਕੇ ਗਏ ਆ।
ਹੂੰ। ਠੀਕ ਹੈ।
ਬਾਕੀ ਹੋਰ ਵੀ ਆਏ ਵੀਰ ਸੱਜਣ ਆਏ, ਖਾਲਸਾ ਏਡ ਵਾਲੇ ਆਏ, ਇੱਕ ਹੋਰ ਅਮ, ਬੜੂ ਸਾਹਿਬ ਅਮ, ਤੋਂ ਉਥੋਂ ਵੀ ਆਏ ਸੀ, ਉਹ ਵੀ ਇਹਨਾਂ ਦੇ ਕਮਰਾ ਜਿਹੜਾ ਪਾਟਾ ਉਹ ਦੇਖ ਕੇ ਲੈ ਗਏ ਵੀ ਇਹ ਰਿਪੇਅਰ ਦੇ ਵਿੱਚ ਪਾਵਾਂਗੇ।
ਹੂੰ। ਹੂੰ।
ਅਸੀਂ ਉਹਨਾਂ ਅੱਗੇ ਵੀ ਅਰਦਾਸ ਬੇਨਤੀ ਕੀਤੀ ਸੀ ਵੀ ਇਹਨਾਂ ਦਾ ਇੱਕ ਦੋ ਕਮਰਾ ਜਿਹੜਾ ਜਾਂ ਹਵੇਲੀ ਵਗੈਰਾ ਜਾਂ ਹੋਰ ਕਮਰੇ ਦੋ ਪਾ ਕੇ ਦਿੱਤੇ ਜਾਣ ਜੀ।
ਹਾਂ। ਹੂੰ, ਆਹ ਹਵੇਲੀ ਵੀ ਅਜੇ ਵਲੀ ਨਹੀਂ, ਮੰਨ ਲਓ ਵੀ ਕੋਈ ਅਹ,
ਬਾਕੀ ਹਾਂਜੀ ਹਾਂਜੀ, ਹਵੇਲੀ ਇਹ ਸਾਰੀ ਡਿੱਗ ਪਈ, ਬਾਕੀ ਤੁਸੀਂ ਦੇਖ ਘਰ ਦੇ ਹਾਲਾਤ ਤੇ ਬਾਈ ਤੁਸੀਂ ਦੇਖ ਹੀ ਲਿਆ ਜੀ।
ਠੀਕ।
ਮੱਖਣ ਸਿੰਘ ਜੀ।
ਪਿੰਡ ਕਿਹੜਾ ਬਾਈ ਜੀ?
ਹਾਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਜੀ। ਤੇ ਬਾਈ ਜੀ, ਅੱਜ ਸੱਦਿਆ ਤੁਸੀਂ ਮੀਡੀਆ ਨੂੰ, ਇਹ ਕੀ ਅਹ, ਗੱਲਬਾਤ ਹੈਗੀ ਹੈ ਜੀ?
ਗੱਲਬਾਤ ਸਰ ਜੀ ਇੰਝ ਆ ਵੀ ਸਾਡੀ ਮਾਤਾ ਬਜ਼ੁਰਗ ਸੀ ਤੇ ਇਹਨੂੰ ਪਾਣੀ ਆਇਆ ਜਦੋਂ, ਚੰਗੀ ਭਲੀ ਪਹਿਲੋਂ ਸਹੀ ਜਾਂਦੀ ਆਉਂਦੀ ਵੀ ਦੂਰ ਨੇੜੇ ਵੀ ਚਲੇ ਜਾਂਦੀ ਸੀ, ਤੇ ਜਿੱਦਣ ਪਾਣੀ ਆਇਆ ਅਚਾਨਕ ਇਹਦਾ ਬਲੱਡ ਵੱਧ ਗਿਆ।
ਹਾਂਜੀ। ਹਾਂਜੀ।
ਬਲੱਡ ਵਧਣ ਕਾਰਨ ਸਾਨੂੰ ਬੇੜਾ ਨਹੀਂ ਮਿਲਿਆ ਛੇਤੀ ਕੋਈ ਵੀ, ਤੇ ਦੋ ਦਿਨ ਘਰੇ ਰਹਿ ਗਈ।
ਹਾਂਜੀ। ਠੀਕ ਹੈ ਜੀ।
ਤੀਜੇ ਦਿਨ ਬੇੜਾ ਮਿਲਿਆ ਵਾ ਤੇ ਚੁੱਕ ਕੇ ਅਸੀਂ ਸਰ ਬਾਹਰ ਨੂੰ ਖੜਿਆ, ਫਿਰ ਬੇੜੇ ਤੇ ਖੜ ਕੇ ਤੇ ਦਵਾਈ ਦੂਈ ਦਵਾਈ ਤੇ ਫਿਰ ਇਹਨੂੰ ਮੋਗੇ ਲੈ ਕੇ ਗਏ ਅਸੀਂ ਦਵਾਈ ਦਵਾਉਣ ਵਾਸਤੇ, ਤੇ ਸਾਡੀ ਉਧਰੋਂ ਮੋਗੇ ਦਵਾਈ ਚੱਲਦੀ ਇਹਦੀ।
ਹੂੰ। ਹੂੰ। ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹ ਹੜ੍ਹ ਕਾਰਨ ਹੀ ਹੋਇਆ ਜੀ ਜੋ ਜੋ ਕੁਝ ਵੀ ਹੋਇਆ, ਪਹਿਲਾਂ ਚੰਗੀ ਭਲੀ ਸੀ।
ਇਹ ਹੜ੍ਹਾਂ ਦੇ ਕਾਰਨ ਹੋਇਆ ਜੋ ਵੀ ਹੋਇਆ? ਅੱਛਾ ਜੀ।
ਹਾਂਜੀ।
ਇਹ ਮਾਤਾ ਦਾ ਨਾਂ ਕੀ ਹੈ ਜੀ?
ਬਿਮਲਾ ਕੌਰ।
ਉਮਰ ਕਿੰਨੀ ਕੁ ਹੋਊਗੀ ਲਗਭਗ ਜੀ?
ਉਮਰ ਹੋਊਗੀ ਸੱਤਰ ਅੱਸੀ ਸਾਲ ਦੀ, ਇਹ ਤਾਂ ਹੋਊਗੀ।
ਹਾਂ, ਅੱਸੀ ਕੁ ਸਾਲ ਹੈ ਨਾ ਜੀ।
ਹਾਂਜੀ।
ਤਾਂ ਜਦੋਂ ਤੇਈ ਦੇ ਵਿੱਚ ਹੜ੍ਹ ਆਏ ਸੀ, ਉਦੋਂ ਵੀ ਨੁਕਸਾਨ ਹੋਇਆ ਸੀ ਬਾਈ ਜੀ ਘਰ ਦਾ ਜਾਂ?
ਉਹਦਾ ਨੁਕਸਾਨ ਤਾਂ ਸਾਡਾ ਉਦੋਂ ਵੀ ਹੋਇਆ ਸੀ ਵੈਸੇ, ਤੇ ਸਾਨੂੰ ਕੋਈ ਸਰਕਾਰ ਵੱਲੋਂ ਸਹੂਲਤ ਨਹੀਂ ਸੀ ਮਿਲੀ ਕੋਈ ਇਹਦੀ।
ਹਾਂਜੀ।
ਹਾਂਜੀ।
ਠੀਕ ਹੈ ਜੀ।
ਹਾਂ,
ਤੇ ਹੁਣ ਵੀ ਹੁਣ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਤੁਹਾਡੇ ਘਰ ਦੇ, ਜੇਕਰ ਗੱਲ ਕਰਦੇ ਹਾਂ ਤੁਸੀਂ?
ਹੁਣ ਸਾਡਾ ਘਰ ਦਾ ਵੀ ਵੇਖੋ ਕੰਧਾਂ ਵੀ ਢਹਿ ਗਈਆਂ, ਕੋਠੇ ਵੀ ਢੱਠਣ ਵਾਲੇ ਹੀ ਆ, ਵੀ ਕਮ ਸੋ ਕਮ ਮਾੜਾ ਛੱਤ ਹੀ ਖਲੋਤੀ ਆ, ਨਹੀਂ ਤੇ ਕੰਧਾਂ ਪਾਟੀਆਂ ਵਾ।
ਹੂੰ।
ਸਾਰਾ ਕੁਝ ਨੁਕਸਾਨ ਸਾਡਾ ਹੋਇਆ, ਬੈੱਡ ਮੰਜੇ ਸਾਡੇ ਟੁੱਟ ਗਏ ਆ, ਰਜਾਈਆਂ ਭਿੱਜ ਭੁੱਜ ਕੇ ਗਲ ਗਈਆਂ, ਤੇ ਨੁਕਸਾਨ ਤਾਂ ਬਹੁਤ ਹੋਇਆ ਵਾ।
ਹਾਂਜੀ। ਹਾਂਜੀ। ਹਾਂਜੀ।
ਤੇ ਹੋਰ ਅਸੀਂ ਕਰ ਸਕਦੇ ਨਹੀਂ ਕੁਛ। ਤੇ ਇੱਕ ਪਰਿਵਾਰ ਗਰੀਬ ਪਰਿਵਾਰ ਵਾ, ਦਿਹਾੜੀਦਾਰ ਬੰਦਾ ਵਾ, ਕੰਮ ਕਰਨ ਵਾਲਾ, ਦਿਹਾੜੀ ਜਾ ਕੇ ਫਿਰ ਬੱਚਿਆਂ ਨੂੰ ਰੋਟੀ ਪਾਣੀ ਲਿਆ ਕੇ ਖਵਾਉਣਾ।
ਹੂੰ।
ਹਾਂਜੀ।
ਜ਼ਮੀਨ ਵਗੈਰਾ ਕਿੰਨੀ ਕੁ ਆਪਣੇ ਕੋਲੇ?
ਜ਼ਮੀਨ ਹੈਗੀ ਆ ਛੇ ਕਨਾਲਾਂ ਜ਼ਮੀਨ ਆ ਸਾਰੀ, ਤੇ ਉਹ ਵੀ ਝੋਨਾ ਬਿਲਕੁਲ ਸਾਫ਼ ਹੋ ਗਿਆ, ਨਾ ਕੋਈ ਪੱਠਾ ਰਿਹਾ, ਨਾ ਕੋਈ ਝੋਨਾ ਹੀ ਰਿਹਾ ਵਾ।
ਹਾਂਜੀ। ਹੂੰ। ਠੀਕ ਹੈ ਜੀ।
ਸਾਰਾ ਕੁਝ ਖਤਮ ਹੋ ਗਿਆ।
ਰੋਜ਼ਗਾਰ ਦਾ ਕੀ ਸਾਧਨ ਹੈ? ਮੰਨ ਲਓ ਜ਼ਮੀਨ ਤੋਂ ਬਿਨਾਂ ਜਾਂ ਕੋਈ ਮਾ- ਮਾੜਾ ਮੋਟਾ ਪਸ਼ੂ ਡੰਗਰ ਦਾ ਹੋਰ ਵੀ ਕੋਈ ਸਾਧਨ ਰੋਜ਼ਗਾਰ ਦਾ ਹੈਗਾ ਕਿ ਨਹੀਂ ਹੈਗਾ?
ਹੋਰ ਕੋਈ ਰਾਜ ਨਹੀਂ ਗਾ ਵੀ ਮੈਂ ਤਾਂ ਦਿਹਾੜੀ ਕਰਕੇ ਤੇ ਆਦੇ ਬੱਚੇ ਪਾਲਦਾ ਤੇ ਜਾਂ ਕੋਈ ਪਾਈਆ ਕਿਲੋ ਦੋ ਕਿਲੋ ਦੁੱਧ ਹੁੰਦਾ, ਦੁੱਧ ਪਾ ਲਈਦਾ।
ਹਾਂਜੀ।
ਪੰਜ ਛੇ ਡੰਗਰ ਆ।
ਹਾਂਜੀ।
ਤੇ ਇਸ ਤਰ੍ਹਾਂ ਗੁਜ਼ਾਰਾ ਕਰੀ ਜਾਂਦੇ ਆ।
ਠੀਕ ਹੈ ਜੀ। ਅ ਜਿਵੇਂ ਸਮਾਜ ਸੇਵੀ ਸੰਸਥਾਵਾਂ ਮਦਦ ਕਰਦੀਆਂ, ਤੁਹਾਡੀ ਕੋਈ ਮਦਦ ਹੋਈ ਜੀ ਇਸ ਤਰ੍ਹਾਂ?
ਨਹੀਂ, ਅਜੇ ਤਾਂ ਕੋਈ ਨਹੀਂ ਮਦਦ ਸਾਡੀ ਹੋਈ ਜੀ।
ਇਹ ਰਾਸ਼ਨ ਪਾਣੀ ਵਗੈਰਾ ਦਿੱਤਾ ਹੈ ਜਾਂ?
ਰਾਸ਼ਨ ਪਾਣੀ ਤੇ ਚਲੋ ਜੋ ਆਪਾਂ ਨੂੰ ਸੰਗਤ ਆਉਂਦੀ ਰਹੀ ਆ, ਉਹ ਮਿਲ ਜਾਂਦਾ ਰਿਹਾ ਵਾ।
ਹਾਂਜੀ। ਹਾਂਜੀ।
ਕੋਈ ਡੰਗਰਾਂ ਦਾ ਵੀ ਚਾਰਾ ਕੋਈ ਚਾਰ ਪੰਜ ਗੱਠਾਂ ਮੈਨੂੰ ਮਿਲੀਆਂ ਵਾ ਚਾਰ ਦੀਆਂ ਵੀ।
ਠੀਕ ਹੈ। ਹਾਂਜੀ।
ਤੇ ਇਸ ਤਰ੍ਹਾਂ ਕਰਕੇ ਚਲੋ ਗੁਜ਼ਾਰਾ ਚੱਲੀ ਗਿਆ ਡੰਗਰਾਂ ਦਾ ਵੀ ਮਾੜਾ।
ਕੋਈ ਰਸੋਈ ਦਾ ਖ- ਰਸੋਈ ਦਾ ਵੀ ਮਿਲਿਆ ਸਮਾਨ ਵਗੈਰਾ ਕੋਈ, ਜਿਵੇਂ ਮੰਨ ਲਓ ਖੰਡ ਪੱਤੀ ਵਗੈਰਾ, ਚਾਵਲ?
ਉਹ ਉਹ ਤਾਂ ਮਿਲਦਾ ਰਿਹਾ ਨਾਲ ਜੀ।
ਠੀਕ ਹੈ ਜੀ, ਮਿਲਦਾ ਰਿਹਾ।
ਹਾਂਜੀ।
ਤੇ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਸਰਕਾਰ ਵੱਲੋਂ ਕੋਈ ਤੁਹਾਨੂੰ ਸਹੂਲਤ ਮਿਲੀ ਦੋ ਹਜ਼ਾਰ ਤੇਈ ਦੇ ਵਿੱਚ ਜਾਂ ਹੁਣ ਤੱਕ?
ਕੋਈ ਨਹੀਂ, ਅਜੇ ਤੱਕ ਸਾਨੂੰ ਸਹੂਲਤ ਕੋਈ ਵੀ ਨਹੀਂ ਮਿਲੀ।
ਠੀਕ ਹੈ ਜੀ। ਨਹੀਂ, ਜ਼ਮੀਨ ਦਾ ਜਿਹੜਾ ਤੁਹਾਨੂੰ ਕੋਈ ਛੇ ਕਨਾਲਾਂ ਤੁਸੀਂ ਦੱਸ ਦਿਓ ਪਿਛਲੇ।
ਸਾਨੂੰ ਉਹ ਛੇ ਕਨਾਲਾਂ ਦਾ ਉਹ ਖਰਾਬਾ ਮਿਲਿਆ ਸਾਨੂੰ ਪਿਛਲੀ ਵਾਰ ਤੇਈ ਚ, ਉਹ ਮਿਲਿਆ ਜ਼ਰੂਰ।
ਹੂੰ। ਠੀਕ ਹੈ ਜੀ। ਮਿਲਿਆ ਜੀ।
ਹਾਂਜੀ।
ਤੇ ਹੁਣ ਪੱਚੀ ਚ ਮੰਨ ਲਓ ਕੁਝ ਨਹੀਂ ਮਿਲਿਆ ਤੁਹਾਨੂੰ?
ਅਜੇ ਤੱਕ ਤਾਂ ਕੁਝ ਨਹੀਂ ਮਿਲਿਆ ਜੀ।
ਤੇ ਕੋਈ ਇੱਥੇ ਆਏ ਆ ਤੁਹਾਡੇ ਕਮਰਿਆਂ ਜਿਵੇਂ ਹਾਲਾਤ ਨੇ ਜਾਂ ਜਿਹੜੀ ਬਿਮਾਰੀ ਕਰਕੇ ਤੁਹਾਨੂੰ ਕੋਈ ਇੱਥੇ ਅਹ, ਸਰਕਾਰ ਵੱਲੋਂ ਕੋਈ ਨੁਮਾਇੰਦਾ ਆਇਆ ਪਹੁੰਚਿਆ ਵੀ ਤੁਹਾਡੀ ਅਸੀਂ ਮਦਦ ਕਰਦੇ, ਕੋਈ ਆਇਆ ਪੰਚ ਸਰਪੰਚ?
ਨਹੀਂ ਜੀ, ਕੋਈ ਸਾਡੇ ਕੋਲ ਬੰਦਾ ਨਹੀਂ ਪਹੁੰਚਿਆ।
ਹੂੰ।
ਅਜੇ ਤੱਕ ਤਾਂ ਸਾਡੇ ਘਰੇ ਵੀ ਨਹੀਂ ਕੋਈ ਆ ਕੇ ਵੜਿਆ।
ਹੂੰ।
ਹਾਂਜੀ।
ਤੇ ਪਿੰਡ ਦਾ ਜਿਹੜਾ ਸਰਪੰਚ ਨੇ ਉਹ ਵੀ ਨਹੀਂ ਆਇਆ ਜੀ?
ਸਰਪੰਚ ਇੱਕ ਦਿਨ ਗੇੜਾ ਮਾਰ ਕੇ ਗਿਆ ਏ, ਮੁੜ ਕੇ ਅਜੇ ਤੱਕ ਉਹ ਵੀ ਨਹੀਂ ਪਹੁੰਚਿਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਕਰਦੇ ਆ ਵੀ ਸਾਡਾ ਮੇਰਾ ਕਮਰਾ ਇੱਕ ਆ, ਉਹ ਵੀ ਪਾਟਾ, ਸਾਨੂੰ ਇੱਕ ਦਾ ਕਮਰਾ ਹੀ ਮਿਲ ਜਾਵੇ ਤੇ ਮਾਤਾ ਦੇ ਕੋਈ ਸਹੂਲਤ ਮਿਲ ਜਾਵੇ, ਕੋਈ ਇਲਾਜ ਕਰਾਉਣ ਜੋਗੇ ਕੋਈ ਚਾਰ ਮਿਲ ਜਾਵੇ, ਚਲੋ ਇਲਾਜ ਕਰਾਇਆ ਜਾਵੇ ਮਾਤਾ ਦਾ।
ਹਾਂਜੀ। ਹਾਂ। ਠੀਕ ਹੈ ਜੀ। ਠੀਕ ਹੈ ਜੀ। ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਇਸ ਘਰ 'ਚ?
ਹੈਂ।
ਤੁਸੀਂ ਜਿਹੜੇ ਸਾਹਮਣੇ ਘਰ ਦਿਸ ਰਿਹਾ, ਇਹਦੇ 'ਚ ਕੌਣ ਕੌਣ ਰਹਿੰਦਾ ਜੀ ਇਸ 'ਚ?
ਇਹਦੇ ਜਾਂ ਮੈਂ ਆ ਤੇ ਜਾਂ ਮੇਰਾ ਪਰਿਵਾਰ ਰਹਿੰਦਾ ਜੀ।
ਹਾਂਜੀ। ਪਰਿਵਾਰ 'ਚ ਤੁਹਾਡੇ 'ਚ ਕੌਣ ਕੌਣ ਹੈ ਜੀ?
ਪਰਿਵਾਰ 'ਚ ਇੱਕ ਮੇਰੀ ਵਾਈਫ ਆ, ਇੱਕ ਮੇਰਾ ਮੁੰਡਾ, ਇੱਕ ਮਾਤਾ ਤੇ ਇੱਕ ਗੁੜੀਆ ਵਾ।
ਹਾਂਜੀ। ਹਾਂਜੀ। ਠੀਕ ਹੈ ਜੀ। ਇੱਕ ਲੜਕੇ ਦੀ ਡੈਥ ਵੀ ਹੋ ਗਈ ਮੈਂ ਸੁਣਿਆ।
ਹਾਂਜੀ, ਇੱਕ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ ਸੀ ਉਹਦਾ।
ਹਾਂਜੀ। ਤੇ ਉਸ ਦੇ ਇਲਾਜ ਤੇ ਵੀ ਪੈਸਾ ਲੱਗਾ ਵਗੈਰਾ?
ਉਹ ਉੱਤੇ ਤਾਂ ਬਹੁਤ ਜ਼ਿਆਦਾ ਪੈਸਾ ਲਾਇਆ ਹੋਣਾ ਸੀ, ਅੰਮ੍ਰਿਤਸਰ ਦਾਖਲ ਰਿਹਾ ਹੈ।
ਹਾਂਜੀ। ਤੇ ਮਾਤਾ ਦੇ ਵੀ ਹੁਣ ਕਿਸ ਤਰ੍ਹਾਂ ਦੇ ਖਰਚੇ ਆਏ ਤੇ ਜਿਹੜੇ ਮਾਤਾ ਬਿਮਲ ਕੌਰ ਜੀ?
ਮਾਤਾ ਦਾ ਕਿੱਥੋਂ ਗੱਡੀ ਦਾ ਖਰਚਾ ਇਹਨੇ ਮੋਗੇ ਦਾ ਮਾਨ ਪੱਚੀ ਸੌ ਰੁਪਈਆ ਦਾ ਗੱਡੀ ਦਾ ਮੋਗੇ ਦਾ ਲੈਣ ਡਏ ਨੇ, ਤੇ ਉੱਥੋਂ ਦਵਾਈ ਦਾ ਵੀ ਤੁਹਾਨੂੰ ਪਤਾ ਵੀ ਕਿੰਨੀ ਦਵਾਈ ਮਹਿੰਗੀ ਚੱਲ ਰਹੀ ਆ, ਤੇ ਦਵਾਈ ਲਿਆਉਣੇ ਹੁਣ ਪੰਦਰਾਂ ਦਿਨਾਂ ਦੀ ਇੱਕ ਲਿਆਂਦੀ, ਪੰਦਰਾਂ ਦਿਨਾਂ ਦੀ ਇੱਕ ਲਿਆਂਦੀ ਆ।
ਹਾਂਜੀ। ਹੂੰ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਇਹੀ ਚਾਹੁੰਦੇ ਵੀ ਜਿਵੇਂ ਸਾਡਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ, ਉਹ ਸਾਡੇ ਜਿਹੜੇ ਸਮਾਜ ਸੇਵੀ ਨੇ ਜਾਂ ਜਾਂ ਸਰਕਾਰ ਹੈ, ਪੰਜਾਬ ਸਰਕਾਰ, ਕੇਂਦਰ ਸਰਕਾਰ ਵੀ ਸਾਡੀ ਉਹ ਉਹਦੇ 'ਚ ਮਦਦ ਕਰੇ।
ਹਾਂਜੀ, ਸਾਡੀ ਮਦਦ ਕੀਤੀ ਜਾਵੇ, ਕਿਉਂ ਅਸੀਂ ਗਰੀਬ ਘਰ ਆ, ਕਿਉਂ ਮੇਰਾ ਲੜਕਾ ਵੀ ਛੋਟਾ ਅਜੇ, ਕੋਈ ਇਹ ਵੀ ਨਹੀਂ ਦਿਹਾੜੀ ਡੱਪਾ ਵੀ ਨਹੀਂ ਕਰਨ ਜਾਂਦਾ, ਇਹ ਪੜ੍ਹਨ ਨਹੀਂ ਜਾਂਦਾ, ਇਹਦਾ ਵੀ ਖਰਚਾ ਚੱਲਦਾ ਮੈਂ।
ਬਿਲਕੁਲ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਬੱਚਾ ਕਿਹੜੇ ਸ- ਸਕੂਲ 'ਚ ਪੜ੍ਹਦਾ ਜੀ?
ਹਾਂਜੀ। ਇਹ ਪ੍ਰਾਈਵੇਟ ਸਕੂਲ ਸਰਕਾਰੀ ਕਮਲਾ ਪੜ੍ਹਦਾ ਜੀ।
ਕਾਮਨ ਵਾਲੇ ਪੜ੍ਹਦਾ ਜੀ।
ਹਾਂਜੀ।
ਠੀਕ ਹੈ ਜੀ। ਕੋਈ ਨੰਬਰ ਵਗੈਰਾ ਯਾਦ ਤੇ ਦੱਸ ਦਿਓ ਜੀ।
ਨੰਬਰ ਨਹੀਂ ਮੈਨੂੰ ਯਾਦ ਕੋਈ।
ਠੀਕ ਹੈ ਜੀ।